ਬੋਲੇ ਸੋ ਨਿਹਾਲ। ਬਹੁਤ ਬਹੁਤ ਸ਼ੁਕਰੀਆ ਭਾਜੀ ਤੁਹਾਡਾ ਬਹੁਤ।
ਸਰਪੰਚ ਸਾਹਿਬ ਨੂੰ ਸਪੈਸ਼ਲ ਜੀ।
ਬਹੁਤ ਬਹੁਤ। ਹਾਂਜੀ, ਸ਼ੇਖੂ ਸਰਪੰਚ ਸਾਹਿਬ।
ਸਰਪੰਚ ਸਾਹਿਬ ਆ ਜਾਓ ਅੱਗੇ।
ਆਓ ਸਰਪੰਚ ਸਾਹਿਬ, ਤੁਸੀਂ ਆਓ।
ਸਤਿ ਸ੍ਰੀ ਅਕਾਲ ਬੀਬੀ ਜੀ। ਉਹ ਤਿਆਰੀ ਫੰਡ ਚ ਮੇਰਾ ਚੈੱਕ ਨਹੀਂ ਆਇਆ ਬੀਬੀ।
ਸਰਪੰਚ ਸਾਹਿਬ, ਤੁਹਾਡਾ ਕਰਜ਼ਾ ਨਹੀਂ ਉਤਾਰ ਸਕਦੇ ਅਸੀਂ।
ਇਹਨਾਂ ਨੂੰ ਚੈੱਕ ਵੀ ਦੇਵਾਂਗੇ।
ਜੋ ਤੁਸੀਂ ਇਹ ਕਰਜ਼ ਚੜਾਇਆ, ਅਸੀਂ ਕਦੀ ਵੀ ਇਹਨੂੰ ਨਹੀਂ ਉਤਾਰ ਨਹੀਂ ਸਕਦੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਤੁਸੀਂ ਟਾਈਮਲੀ ਸਾਡਾ ਕੰਮ ਸ਼ੁਰੂ
ਆ ਜਾਓ, ਇੱਧਰ ਆ ਜਾਓ। ਹਾਂ ਆ ਹੋ ਜਾਓ ਨਾਲ, ਹੋ ਜਾਓ, ਕੋਈ
ਹਾਂਜੀ।
ਆ ਦਿਓ ਰਸਤਾ।
ਮੈਮ ਦਾ ਮੂੰਹ ਮਿੱਠਾ ਕਰਾਓ, ਲੱਡੂ ਲਿਆਓ ਸਰ।
ਆ ਜਾਓ, ਆਪਾਂ ਬੈਠ।
ਜੀ ਥੋੜਾ।
ਪੰਚਾਇਤ ਮੈਂਬਰ ਸਾਹਿਬਾਨ ਸਾਰੇ ਅੱਗੇ ਆ ਜਾਣ। ਸ਼ੇਖੂ ਪਿੰਡ ਦੀ ਪੰਚਾਇਤ ਦੇ ਮੈਂਬਰ ਸਾਹਿਬਾਨ।
ਆਰਾਮ ਨਾਲ, ਆਰਾਮ ਨਾਲ, ਕੋਈ ਗੱਲ ਨੀ। ਬਾਬਾ ਜੀ, ਇੱਥੇ ਆ ਜਾਓ, ਕੋਈ ਗੱਲ ਨੀ। ਹੋ ਜਾਓ ਨਾਲ, ਹੋ ਜਾਓ ਨਾਲ, ਹੋ ਜਾਓ। ਕਾਹਦੀ ਕਰਦੇ ਪਏ ਹੋ ਯਾਰ?
ਹੁਣ ਹੁਣ
ਨਾਲ ਹੋ ਜਾਓ। ਬਾਬਾ ਬੋਲਦਾ ਬਹੁਤ।
ਉਸ ਤੋਂ ਅਗਲਾ ਸਨਮਾਨ।
ਅਹ ਜਿਵੇਂ ਕਿ ਅੱਠ ਨੰਬਰ ਵਾਰਡ ਔਰ ਨੌਂ ਨੰਬਰ ਵਾਰਡ ਤੇ ਦਸ ਨੰਬਰ ਵਾਰਡ ਦਾ ਵੀ ਕੁਝ ਹਿੱਸਾ, ਜਿਵੇਂ ਮੈਨੂੰ ਦੱਸਿਆ ਜਾਂਦਾ ਸੀ ਕਿ ਪਾਣੀ ਦੀ ਸਪਲਾਈ ਤੋਂ ਦੁਖੀ ਹੈ, ਪਾਣੀ ਲਈ ਤਰਸ ਰਹੇ ਸੀ ਅੱਠ ਨੰਬਰ ਵਾਰਡ ਦੇ ਲੋਕ ਔਰ ਇਹ ਤਰਸ ਵੀ ਰਹੇ ਸੀ ਔਰ ਉਸ ਤੋਂ ਬਿਨਾਂ ਜਿਹੜਾ ਪਾਣੀ ਆਉਂਦਾ ਸੀ ਉਹ ਮਿਕਸ ਆਉਂਦਾ ਸੀ, ਗੰਦਾ ਪਾਣੀ ਆਉਂਦਾ ਸੀ। ਸੋ ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਕੁਝ ਦਿਨ ਪਹਿਲਾਂ ਹੀ ਮੈਂ ਇਹਦੇ ਤੇ ਪ੍ਰਪੋਜ਼ਲ ਭੇਜੀ ਸੀ ਔਰ ਡਿਮਾਂਡ ਮੰਗੀ ਸੀ ਸੀਐਮ ਸਾਹਿਬ ਤੋਂ ਔਰ ਅੱਜ ਭਗਵੰਤ ਸਿੰਘ ਮਾਨ ਜੀ ਦੀ ਕਿਰਪਾ ਦੇ ਕਰਕੇ ਸਾਨੂੰ ਇਸ ਸਿਰਫ ਇਸ ਏਰੀਏ ਦੇ ਲਈ ਹੀ ਤਕਰੀਬਨ ਪੰਜ ਕਰੋੜ ਰੁਪਏ ਦਿੱਤਾ ਗਿਆ ਤਾਂ ਕਿ ਅਸੀਂ ਪਾਣੀ ਦੀ ਟੈਂਕੀ ਬਣਾ ਕੇ ਔਰ ਇਹਨਾਂ ਲੋਕਾਂ ਨੂੰ ਸਾਫ਼ ਪਾਣੀ ਸਮਝ ਲਓ ਚੌਵੀ ਘੰਟੇ ਹੀ ਮਿਲੇਗਾ, ਜਦੋਂ ਕਹਿਣਗੇ ਉਦੋਂ ਹੀ ਪਾਣੀ ਇਹਨਾਂ ਨੂੰ ਦਿੱਤਾ ਜਾਊਗਾ। ਸੋ ਇਹ ਬੇਸਿਕ ਲੋੜ ਪੂਰੀ ਕਰਨ ਲਈ ਹੈ ਸੱਤ, ਅੱਠ, ਨੌਂ ਤੇ ਦਸ ਨੰਬਰ ਦੇ ਲੋਕਾਂ ਦੀ।
ਕਿੰਨੀ ਲਾਗਤ ਨਾਲ ਤਿਆਰ ਹੋ ਰਹੀ ਹੈ ਤੇ ਕਿੰਨੇ ਸਮੇਂ ਦੇ ਵਿੱਚ ਇਹ ਟੈਂਕੀ ਤਿਆਰ ਕਰਕੇ ਪਾਣੀ ਦੇ ਘਰਾਂ ਤੱਕ ਪਹੁੰਚ ਜਾਵੇਗੀ?
ਤਕਰੀਬਨ ਚਾਰ ਕਰੋੜ ਅੱਸੀ ਲੱਖ ਦੇ ਕਰੀਬ ਦਾ ਐਸਟੀਮੇਟ ਜਿਹੜਾ ਬਣਿਆ ਹੈਗਾ। ਵੈਸੇ ਤਾਂ ਪੂਰੇ ਸ਼ਹਿਰ ਲਈ ਅਸੀਂ ਪੱਚੀ ਕਰੋੜ ਲਿਆ, ਪਰ ਇਸ ਏਰੀਏ ਲਈ ਖਾਸ ਕਰਕੇ ਔਰ ਜਿਹੜਾ ਇਹ ਪ੍ਰੋਜੈਕਟ ਆ ਟੈਂਡਰ ਹੁਣ ਲੱਗ ਜਾਏਗਾ, ਉਹ ਟੈਂਡਰ ਲੱਗਣ ਤੋਂ ਬਾਅਦ ਨੌਂ ਕੁ ਮਹੀਨੇ ਦੇ ਵਿੱਚ ਸਾਰਾ ਪ੍ਰੋਸੈਸ ਕੰਪਲੀਟ ਹੋ ਜਾਏਗਾ।
ਸ਼ੋਰ ਸ਼ੋਰ ਵੀ ਸ਼ਹਿਰ ਦੇ ਵਿੱਚ ਹਾਂ ਹੈਗਾ ਜਿੱਥੇ ਕਿ ਪਾਣੀ ਪੂਰੀ ਤਰ੍ਹਾਂ ਪਹੁੰਚਦਾ ਨਹੀਂ ਗਾ ਜਾਂ ਕਿ ਸੀਵਰੇਜ ਦੀ ਸਮੱਸਿਆ ਹੈ।
ਬਿਲਕੁਲ ਜੀ, ਮੈਂ ਖੁਦ ਵੀ ਰਾਉਂਡ ਕਰਕੇ ਆਈ ਸੀ ਔਰ ਟੀਮ ਵੀ ਪਿੱਛੇ ਖੜੀ ਹੋਣੀ ਹੈ ਮੇਰੇ, ਉਹ ਨਾਲ ਲੈ ਕੇ ਔਰ ਉਹਨਾਂ ਏਰੀਆ ਵਿੱਚ ਵੀ ਪਾਣੀ ਪਹੁੰਚਾਵਾਂਗੇ ਜਿਹੜਾ ਪੱਚੀ ਕਰੋੜ ਹੈ ਇਸੇ ਲਈ ਲਿਆ। ਔਰ ਮੈਂ ਫਿਰ ਕਹਾਂਗੀ ਕਿ ਇਹਦੇ ਲਈ ਕੋਈ ਲਿਮਿਟ ਨਹੀਂ ਹੈ, ਜਿੱਥੇ ਜਿੱਥੇ ਵੀ ਲੋਕ ਸਾਨੂੰ ਇਨਫੋਰਮ ਕਰਨ। ਮੈਂ ਤਾਂ ਅਹ ਇਹ ਵੀ ਕਹਿੰਦੀ ਹੁੰਦੀ ਹਾਂ ਕਿ ਸਾਡੇ ਪੱਤਰਕਾਰ ਭਰਾ ਦੱਸਣ ਜਾਂ WhatsApp ਦੱਸ ਕਰਨ, ਜਿਵੇਂ ਵੀ ਮਰਜ਼ੀ ਇਨਫੋਰਮ ਕਰਨ ਵੀ ਇੱਥੇ ਪਾਣੀ ਨਹੀਂ ਪਹੁੰਚਦਾ, ਅਸੀਂ ਵੱਧ ਤੋਂ ਵੱਧ ਫੰਡ ਜਿਹੜੇ ਲਿਆ ਕੇ ਕੋਸ਼ਿਸ਼ ਇਹੀ ਕਿ ਇਸ ਸਾਲ ਦੇ ਵਿੱਚ ਮਲੋਟ ਦੀ ਇਹ ਸਮੱਸਿਆ ਹੱਲ।
ਰਾਸ਼ਨ ਵੰਡ ਮੁਹਿੰਮ ਵੀ ਸ਼ੁਰੂ ਕੀਤੀ ਜਾ ਰਹੀ ਹੈਗੀ ਹੈ।
ਅਹ ਰਾਸ਼ਨ ਵੰਡ ਮੁਹਿੰਮ, ਪਹਿਲਾਂ ਤਾਂ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਇੱਕ ਤਾਂ ਖੱਜਲ ਖੁਆਰੀ ਤੋਂ ਨਿਜਾਤ ਮਿਲੇਗੀ, ਇੱਕ ਸਹੀ ਲੋਕਾਂ ਤੱਕ ਰਾਸ਼ਨ ਪਹੁੰਚੇਗਾ। ਕਈ ਵਾਰੀ ਇਹ ਬਹੁਤ ਸਾਰੀਆਂ ਸ਼ਿਕਾਇਤਾਂ ਪੰਜਾਬ ਦੇ ਵਿੱਚ ਵੀ ਕੋਠੀਆਂ ਵਾਲੇ ਲੈ ਗਏ ਜੀ, ਕਾਰਾਂ ਵਾਲੇ ਲੈ ਗਏ, ਔਰ ਉਹ ਚੀਜ਼ ਸਾਰੀ ਖਤਮ ਕਰਨ ਲਈ ਅਹ ਮੰਤਵ ਜੋ ਭਗਵੰਤ ਮਾਨ ਦੀ ਸਰਕਾਰ ਦਾ ਹੈ ਕਿ ਅਸੀਂ ਜਿਹੜੇ ਜ਼ਰੂਰਤਮੰਦ ਲੋਕ ਹੈ ਨਾ ਉਹਨਾਂ ਤੱਕ ਪਹੁੰਚੇ।
ਮੈਂ ਪਿਛਲੀ ਵਾਰੀ ਵੀ ਨਾ ਮਤਲਬ ਕਾਫੀ ਕਰੋੜਾਂ ਰੁਪਏ ਪਿਛਲੇ ਦਸ ਪੰਦਰਾਂ ਸਾਲ ਤੋਂ ਸੀਵਰੇਜ ਤੇ ਪਾਣੀ ਲੱਗ ਰਿਹਾ, ਪਰ ਹਾਲਾਤ ਉਵੇਂ ਦੇ ਉਵੇਂ ਰਹੇ, ਤੁਸੀਂ ਜਿਵੇਂ ਗੱਲ ਕਹੀ ਵੀ ਇਸ ਚੀਜ਼ ਦੇ ਵਿੱਚ। ਇਸ ਵਾਰੀ ਕਿਹੜੇ ਤਰੀਕੇ ਨਾਲ ਕੰਮ ਹੋਊਗਾ ਵੀ ਜਿਹੜਾ ਬਾਅਦ ਜਿਹੜੀ ਪ੍ਰੋਬਲਮ ਹੈ, ਸਭ ਤੋਂ ਵੱਡੀ ਸਮੱਸਿਆ ਮਲੋਟ ਸੀਵਰੇਜ ਤੇ ਪਾਣੀ ਦੀ, ਉਹਦਾ ਹੱਲ ਹੋਵੇ?
ਮੈਂ ਜਿਵੇਂ ਸੁਣਦੀ ਆ ਰਹੀ ਸੀ ਕਦੇ ਕਿਸੇ ਐਸਡੀਓ ਤੇ, ਖਾਸ ਕਰਕੇ ਮੱਕੜ ਸਾਹਿਬ ਇੱਥੇ ਖੜੇ ਹੋਣੇ ਆ, ਲੋਕ ਬਾਰ-ਬਾਰ ਉਹਨਾਂ ਤੇ ਕਿ ਜੀ ਇਹਨਾਂ ਨੇ ਸਹੀ ਨਹੀਂ ਪਾਇਆ ਜਾਂ ਇਹਨਾਂ ਨੇ ਕੋਈ ਜਾਣਬੁੱਝ ਕੇ ਬੰਦ ਕਰ ਦਿੰਦੇ ਆ।
ਹਾਂਜੀ।
ਔਰ ਜਦੋਂ ਮੈਂ ਪੂਰਾ ਐਨਾਲਿਸਿਸ ਕੀਤਾ, ਉਹਦੇ ਵਿੱਚ ਕੀ ਹੋਇਆ ਕਿ ਜਿੱਥੋਂ ਸਾਡੀ ਮੇਨ ਡਰੇਨੇਜ ਦੋ ਤਿੰਨ ਏਰੀਆ ਤੋਂ ਹੈ, ਇੱਧਰ ਗ੍ਰੇਨ ਮਾਰਕੀਟ ਹੈ ਜਾਂ ਪਰਲੇ ਪਾਸੇ ਦਾਨੇ ਵਾਲਾ ਪਾਸੇ, ਉਹਦੇ ਉੱਪਰ ਜਿਹੜੀਆਂ ਪਾਈਪਾਂ ਜਿਹੜੀਆਂ ਉੱਥੇ ਪਈਆਂ ਹੋਈਆਂ ਨੇ ਉਹ ਬਹੁਤ ਜ਼ਿਆਦਾ ਡੈਮੇਜ, ਉੱਥੇ ਦੀ ਮਸ਼ੀਨਰੀ ਬਹੁਤ ਜ਼ਿਆਦਾ ਡੈਮੇਜ ਔਰ ਉਹ ਪੰਪ ਆਊਟ ਹੀ ਨਹੀਂ ਹੋ ਰਿਹਾ ਬਾਹਰ, ਉਹ ਉੱਥੇ ਦਾ ਉੱਥੇ ਹੀ ਖੜਾ, ਤਾਂ ਹੀ ਕਦੇ ਕਿਤੋਂ ਓਵਰਫਲੋ, ਕਦੇ ਕਿਤੋਂ ਓਵਰਫਲੋ ਹੋ ਰਿਹਾ। ਸੋ ਸਾਰਾ ਕੁਝ ਚੇਂਜ ਕਰਨ ਲਈ ਅਸੀਂ ਪੈਂਤੀ ਕਰੋੜ ਦਾ ਜਿਹੜਾ ਪ੍ਰੋਜੈਕਟ ਲਿਆਂਦਾ ਸੀ, ਪਰ ਬਾਅਦ ਵਿੱਚ ਉਹ ਵੀ ਸਾਡਾ ਟੈਂਡਰ ਸਿਰੇ ਨਹੀਂ ਚੜਿਆ ਕਿਉਂਕਿ ਜਿਹੜੀਆਂ ਪਾਈਪਾਂ ਚਾਹੀਦੀਆਂ ਉਹ ਬਹੁਤ ਵਧੀਆ ਔਰ ਮਹਿੰਗੀਆਂ ਚਾਹੀਦੀਆਂ ਨੇ। ਉਹਦੇ ਲਈ ਦਸ ਕੁ ਦਿਨ ਪਹਿਲਾਂ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਕੇ ਆਈ ਸੀ ਕਿ ਮਲੋਟ ਨੂੰ ਹੋਰ ਫੰਡ ਦਿਓ ਔਰ ਅਗਲੇ ਦਿਨ ਹੀ ਉਹਨਾਂ ਨੇ ਮਨਜ਼ੂਰੀ ਦਿੱਤੀ ਔਰ ਮੇਰੇ ਖਿਆਲ ਦੇ ਵਿੱਚ ਇੱਕ ਕਰੋੜ ਰੁਪਈਆ ਸਾਨੂੰ ਹੋਰ ਮਿਲਣ ਵਾਲਾ ਹੈ ਔਰ ਇਹ ਇਹ ਵੀ ਮੇਰਾ ਵਾਅਦਾ ਕਿ ਇਹ ਵੀ ਸਮੱਸਿਆ ਇਸ ਸਾਲ 'ਚ ਤੁਹਾਡੀ ਬਿਲਕੁਲ ਪੂਰੀ ਤਰ੍ਹਾਂ ਹੱਲ ਕਰ ਦਾਂਗੇ।
ਫੰਡ ਮਨਜ਼ੂਰ ਮਨਜ਼ੂਰ ਹੋਇਆ? ਲਾਸਟ ਸਵਾਲ ਸੀ, ਐਮਪੀ ਚੋਣਾਂ ਨੂੰ ਲੈ ਕੇ ਫਰੀਦਕੋਟ ਤੋਂ ਤੁਹਾਡਾ ਨਾਮ ਉਹ ਚਰਚਾ ਵਿੱਚ ਚੱਲ ਰਿਹਾ, ਕੋਈ ਕਹਿ ਰਿਹਾ ਵੀ ਆਲਮੋਸਟ ਫਾਈਨਲ ਹੋ ਗਿਆ ਹੈ। ਬੀਇੰਗ ਹੁਣ ਤੋਂ ਤੁਹਾਡਾ ਕੀ ਮਨ ਹੈ ਤੇ ਪਾਰਟੀ ਵੱਲੋਂ ਕੀ ਹੈ? ਜੇ ਪਾਰਟੀ ਤੁਹਾਨੂੰ ਕਹਿੰਦੀ ਹੈ ਵੀ ਫਰੀਦਕੋਟ ਤੋਂ ਇਲੈਕਸ਼ਨ ਲੜਨਾ ਹੈ, ਕਿ ਡਾਕਟਰ ਬਲਜੀਤ ਕੌਰ ਤਿਆਰ ਨੇ?
ਅਹ ਮੈਂ ਪਹਿਲਾਂ ਵੀ ਮਲੋਟ ਦੀ ਸੇਵਾ ਹੀ ਕਰਨ ਆਈ ਸੀ ਔਰ ਮੈਂ ਮਲੋਟ ਵਾਸੀਆਂ।